ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਨੇ ਮਨੁੱਖਤਾ ਦੇ ਦੋ ਅੰਗ ਬਣਾਏ ਹਨ, ਇੱਕ ਇਸਤਰੀ ਤੇ ਦੂਸਰਾ ਪੁਰਸ਼। ਦੋਹਾਂ ਵਿੱਚ ਵੱਖੋ ਵੱਖ ਗੁਣ ਪਾਏ ਜਾਂਦੇ ਹਨ। ਦੋਹਾਂ ਦਾ ਵੱਖੋ ਵੱਖ ਰਹਿਣਾ ਨਾਮੁਕੰਮਲ ਹੈ। ਗ੍ਰਸਤੀ ਜੀਵਨ ਦੇ ਅਰਥ ਹੀ ਮਨੁੱਖਤਾ ਨੂੰ ਮੁਕੰਮਲ ਕਰਨਾ ਹੈ, ਹਰ ਪ੍ਰਕਾਰ ਦੀ ਉੱਨਤੀ ਕਰਨੀ ਹੈ। ਭਾਈ ਗੁਰਦਾਸ ਜੀ ਨੇ ਸਮਝਾਇਆ ਹੈ, ਜਿਸ ਤਰ੍ਹਾਂ ਨਦੀਆਂ, ਨਾਲਿਆਂ, ਸਰੋਵਰਾਂ ਦੇ ਵਿੱਚੋਂ ਸਮੁੰਦਰ ਦੀ ਮਹਾਨਤਾ ਹੈ, ਬਿਰਛਾਂ ਦੇ ਵਿੱਚੋਂ ਚੰਦਨ ਦੀ ਮਹਾਨਤਾ ਹੈ ਕਿ ਦੂਸਰਿਆਂ ਬਿਰਛਾਂ ਨੂੰ ਵੀ ਉਹ ਸੁਗੰਧਿਤ ਕਰ ਦਿੰਦਾ ਹੈ। ਧਾਤਾਂ ਦੇ ਵਿੱਚੋਂ ਸੋਨਾ ਜਿਹੜਾ ਹੈ ਉੱਤਮ ਧਾਤ ਮੰਨਿਆ ਜਾਂਦਾ ਹੈ। ਪੰਛੀਆਂ ਦੇ ਵਿੱਚੋਂ ਦੁੱਧ ਤੇ ਪਾਣੀ ਦਾ ਨਿਰਣਾ ਕਰਨ ਵਾਲਾ ਹੰਸ ਜਿਹੜਾ ਹੈ ਉਸ ਦੀ ਪ੍ਰਧਾਨਤਾ ਹੈ। ਚੌਪਾਏ ਜੀਵਾਂ ਵਿੱਚੋਂ ਸ਼ੇਰ ਦੀ ਪ੍ਰਧਾਨਤਾ ਹੈ। ਰਾਗਾਂ ਵਿੱਚੋਂ ਸ੍ਰੀ ਰਾਗ ਦੀ ਪ੍ਰਧਾਨਤਾ, ਪੱਥਰਾਂ ਦੇ ਵਿੱਚੋਂ ਪਾਰਸ ਸਰਬੋਤਮ ਹੈ। ਗਿਆਨ ਔਰ ਧਿਆਨ ਦੇ ਵਿੱਚੋਂ ਗੁਰੂ ਦਾ ਗਿਆਨ ਔਰ ਧਿਆਨ ਉੱਤਮ ਹੈ। ਇਸੇ ਹੀ ਤਰ੍ਹਾਂ ਸਾਰੇ ਧਰਮਾਂ ਦੇ ਵਿੱਚੋਂ ਗ੍ਰਸਤ ਧਰਮ ਪ੍ਰਧਾਨ ਹੈ। ਭਾਈ ਗੁਰਦਾਸ ਜੀ ਦੇ ਬਚਨ ਹਨ, ਸਗਲ ਧਰਮ ਮੈਂ ਗ੍ਰਿਹਸਤ ਪ੍ਰਧਾਨ। Guru nanak dev ji ਦਾ ਵਿਆਹ ਪੁਰਬ ਭਾਦੋਂ ਸੁਦੀ ਸੱਤਵੀਂ ਨੂੰ ਬਟਾਲੇ ਵਿਖੇ ਹਰ ਸਾਲ ਸੰਗਤਾਂ ਬੜੀ ਸ਼ਰਧਾ ਭਾਵਨਾ ਅਤੇ ਧੂਮ-ਧਾਮ ਦੇ ਨਾਲ ਮਨਾਉਂਦੀਆਂ ਹਨ। ਇਸ ਤੋਂ ਪਹਿਲਾਂ ਪੁਰਾਤਨ ਸਮੇਂ ਤੋਂ ਇਹ ਵਿਚਾਰ ਪ੍ਰਚਲਿਤ ਹੈ ਕਿ ਜਿਸ ਨੇ ਪਰਮਾਤਮਾ ਨੂੰ ਮਿਲਣਾ ਹੈ, ਪਰਮਾਤਮਾ ਦੀ ਬੰਦਗੀ ਕਰਨੀ ਹੈ, ਉਸ ਨੂੰ ਗ੍ਰਸਤ ਦਾ ਤਿਆਗ ਜ਼ਰੂਰੀ ਹੈ। ਗ੍ਰਸਤ ਦਾ, ਪਰਿਵਾਰ ਦਾ ਤਿਆਗ ਕਰਕੇ ਉਹ ਜੰਗਲਾਂ ਵਿੱਚ ਜਾ ਕੇ ਸਮਾਧੀਆਂ ਲਾਉਂਦੇ ਹਨ, ਜਪ ਤਪ ਆਦਿਕ ਕਥਿਤ ਕਰਮ ਕਰਦੇ ਹਨ। ਜਦੋਂ ਅਸੀਂ ਗੁਰਮਤਿ ਵਿਚਾਰਧਾਰਾ ਦੀ ਗੱਲ ਕਰਦੇ ਹਾਂ ਤੇ ਗੁਰਮਤਿ ਦੀ ਸਿੱਖਿਆ ਹੈ ਕਿ ਸਮਾਜ ਵਿੱਚ ਰਹਿ ਕੇ, ਗ੍ਰਸਤ ਪਰਿਵਾਰ ਵਿੱਚ ਰਹਿ ਕੇ, ਧਰਮ ਦੀ ਕਿਰਤ ਕਾਰ ਕਰਕੇ ਤੇ ਨਾਲ ਨਾਲ ਪਰਮਾਤਮਾ ਦੀ ਬੰਦਗੀ ਕਰਨ ਦਾ ਉਪਦੇਸ਼ ਗੁਰਮਤਿ ਨੇ ਦ੍ਰਿੜ ਕਰਵਾਇਆ ਹੈ।
10 ਨਾਮ ਸੰਨਿਆਸੀਆਂ, ਜੋਗੀ 12 ਪੰਥ ਚਲਾਏ। ਜੋਗੀਆਂ ਦੇ 12 ਫਿਰਕੇ ਹਨ, ਸੰਨਿਆਸੀਆਂ ਦੇ 10 ਫਿਰਕੇ ਹਨ, ਜੋ ਕਿ ਗ੍ਰਿਹਸਤ ਤੋਂ, ਪਰਿਵਾਰ ਤੋਂ ਦੂਰ ਰਹਿਣ ਦੀ ਗੱਲ ਕਰਦੇ ਹਨ। ਜਦੋਂ ਅਸੀਂ ਗੁਰਬਾਣੀ ਦੀ ਗੱਲ ਕਰਦੇ ਹਾਂ, ਗੁਰੂ ਨਾਨਕ ਪਾਤਸ਼ਾਹ ਜੀ ਦੇ ਬਚਨ ਹਨ, ਆਪਦਾ ਕਾ ਮਾਰਿਆ ਗ੍ਰਹਿ ਤੇ ਨਸਤਾ, ਦੇਸ ਛੋਡ ਪਰਦੇਸੇਂ ਧਾਇਆ, ਪੰਚ ਚੰਡਾਲ ਨਾਲੇ ਲੈ ਆਇਆ। ਗ੍ਰਿਹਸਤ ਨੂੰ ਬਿਪਤਾ ਸਮਝਦਾ ਹੋਇਆ ਗ੍ਰਿਹਸਤ ਨੂੰ ਛੱਡ ਕੇ ਜੰਗਲਾਂ ਨੂੰ ਭੱਜਿਆ ਤੇ ਉਹ ਪੰਜ ਚੰਡਾਲ ਜਿਹੜੇ ਸਨ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਉਹ ਵੀ ਜੰਗਲਾਂ ਦੇ ਵਿੱਚ ਇਸ ਜੀਵ ਦੇ ਨਾਲ ਹੀ ਆ ਗਏ। ਜੋਗੀ ਲੋਕ ਆਪਣੇ ਆਪ ਨੂੰ ਤਿਆਗੀ, ਉੱਤਮ, ਮਹਾਨ, ਸ੍ਰੇਸ਼ਟ ਮੰਨਦੇ ਸਨ। ਗ੍ਰਸਤੀਆਂ ਨੂੰ ਅਕਸਰ ਹੀ ਉਹ ਨਿੰਦਿਆ ਕਰਦੇ ਸਨ ਕਿ ਇਹ ਨੀਚ ਹਨ, ਇਹ ਮਾਇਆ ਦੇ ਮੋਹ ਵਿੱਚ ਫਸੇ ਹੋਏ ਹਨ, ਮਾਇਆ ਦੇ ਵਿੱਚ ਗਲਤਾਨ ਹਨ। ਭਾਈ ਗੁਰਦਾਸ ਜੀ ਨੇ ਸਮਝਾਇਆ ਹੈ, ਹੋਏ ਅਤੀਤ ਗ੍ਰਿਹਸਤ ਤਜ, ਉਨਹੀ ਕੇ ਘਰ ਫਿਰ ਮੰਗਣ ਜਾਈ। ਹੁਣ ਜਿਨ੍ਹਾਂ ਗ੍ਰਸਤੀਆਂ ਨੂੰ ਇਹ ਨਿੰਦਦੇ ਹਨ, ਉਦਰ ਪੂਰਤੀ ਲਈ ਹੱਥ ਵਿੱਚ ਠੂਠਾ ਫੜ ਕੇ ਉਹਨਾਂ ਗ੍ਰਸਤੀਆਂ ਦੇ ਘਰ ਹੀ ਫਿਰ ਇਹ ਮੰਗਣ ਵਾਸਤੇ ਤੁਰ ਪੈਂਦੇ ਹਨ। ਸੋ ਗੁਰਬਾਣੀ ਨੇ ਸਮਝਾਇਆ ਹੈ, ਇਸ ਭੇਖੈ ਥਾਵੋਂ ਗਿਰਹੁ ਭਲਾ, ਜਿੱਤੋਂ ਕੋ ਵਰਸਾਏ, ਸ਼ਬਦ ਰਤੇ ਤਿਨਾ ਸੋਝੀ ਪਈ, ਦੂਜੇ ਭਰਮ ਭੁਲਾਏ। ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਬਚਨ ਹਨ, ਤਜੈ ਗ੍ਰਿਹਸਤ ਭਇਆ ਬਨਵਾਸੀ, ਇਕ ਖਿਨ ਮਨੁਆ ਟਿਕੈ ਨ ਟਿਕਈਆ। ਗ੍ਰਿਹਸਤ ਨੂੰ ਛੱਡ ਕੇ ਜੰਗਲਾਂ ਵਿੱਚ ਜਾ ਕੇ ਵਸ ਗਿਆ, ਪਰ ਮਨ ਜਿਹੜਾ ਹੈ ਉਹ ਫਿਰ ਵੀ ਟਿਕਦਾ ਨਹੀਂ, ਕਿਉਂਕਿ ਪੰਚ ਚੰਡਾਲ ਨਾਲੇ ਲੈ ਆਇਆ। Guru Nanak dev ji ਨੇ ਆਸਾ ਕੀ ਵਾਰ ਦੇ ਅੰਦਰ ਸਮਝਾਇਆ ਹੈ ਕਿ ਜਿਹੜੇ ਲੋਕ ਘਰ-ਬਾਰ, ਗ੍ਰਿਹਸਤ ਪਰਿਵਾਰ ਛੱਡ ਕੇ ਤੇ ਜੰਗਲਾਂ ਵਿੱਚ ਜਾ ਕੇ ਤੇ ਆਪਣੇ ਆਪ ਨੂੰ ਜਤੀ ਸਦਵਾਉਂਦੇ ਹਨ, ਉਹ ਅਸਲ ਦੇ ਵਿੱਚ ਜਤ ਧਾਰਨ ਕਰਨ ਦੀ ਜੁਗਤ ਨੂੰ ਹੀ ਨਹੀਂ ਜਾਣਦੇ। ਸਤਿਗੁਰੂ ਜੀ ਦੇ ਬਚਨ ਹਨ, ਜਤੀ ਸਦਾਵਹਿ ਜੁਗਤ ਨਾ ਜਾਣਹਿ, ਛੱਡ ਬਹਿ ਘਰ ਬਾਰ।
ਹੁਣ ਘਰ ਬਾਰ ਛੱਡ ਕੇ ਕੋਈ ਜਤੀ ਨਹੀਂ ਹੈ। ਅਸਲ ਜਤੀ ਤਾਂ ਉਹ ਹੈ ਜਿਹੜਾ ਗ੍ਰਿਹਸਤ ਪਰਿਵਾਰ ਦੇ ਵਿੱਚ ਰਹਿ ਕੇ ਤੇ ਮਾਇਆ ਦੇ ਮੋਹ ਤੋਂ, ਵਿਕਾਰਾਂ ਤੋਂ ਨਿਰਲੇਪ ਰਹਿੰਦਾ ਹੈ, ਉਸ ਨੂੰ ਸਤਿਗੁਰੂ ਜੀ ਨੇ ਜਤੀ ਪ੍ਰਵਾਨ ਕੀਤਾ ਹੈ। Guru Nanak dev ji ਨੇ 18 ਸਾਲ ਦੀ ਉਮਰ ਦੇ ਵਿੱਚ ਗ੍ਰਿਹਸਤ ਧਾਰਨ ਕੀਤਾ। ਬਟਾਲੇ ਦੇ ਰਹਿਣ ਵਾਲੇ ਮੂਲ ਚੰਦ ਦੀ ਸੁਪੁੱਤਰੀ ਸੁਲੱਖਣੀ ਜੀ ਦੇ ਨਾਲ ਗੁਰੂ ਨਾਨਕ ਦੇਵ ਜੀ ਦਾ ਵਿਆਹ ਹੋਇਆ। Guru nanak dev ji ਨੇ ਜਿਵੇਂ ਸ਼ੁਰੂ ਤੋਂ ਹੀ ਫੋਕਟ ਕਰਮ ਕਾਂਡਾਂ, ਵਹਿਮਾਂ ਭਰਮਾਂ ਦੇ ਤਿਆਗ ਦੀ ਗੱਲ ਕੀਤੀ ਤੇ ਇਹਨਾਂ ਫੋਕਟ ਕਰਮ ਕਾਂਡਾਂ ਦਾ ਸਤਿਗੁਰਾਂ ਨੇ ਡਟ ਕੇ ਵਿਰੋਧ ਕੀਤਾ। ਬਚਪਨ ਦੇ ਵਿੱਚ ਹੀ Guru Nanak dev ji ਨੇ ਜਨੇਊ ਪਾਉਣ ਤੋਂ ਇਨਕਾਰ ਕਰ ਦਿੱਤਾ ਸੀ। Guru Nanak dev ji ਦੇ ਮੱਤ ਦੀ ਇਹ ਵੀ ਖਾਸੀਅਤ ਰਹੀ ਹੈ ਕਿ ਸਤਿਗੁਰਾਂ ਨੇ ਜੋ ਉਪਦੇਸ਼ ਸਿੱਖਾਂ ਨੂੰ ਜਾਂ ਸੰਸਾਰ ਨੂੰ ਦਿੱਤਾ, ਉਸ ਉਪਦੇਸ਼ ਨੂੰ ਸਤਿਗੁਰਾਂ ਨੇ ਪਹਿਲਾਂ ਆਪ ਕਮਾਇਆ ਤੇ ਫਿਰ ਲੀਹਾਂ ਕਾਇਮ ਕਰਕੇ ਸਿੱਖਾਂ ਨੂੰ ਉਸ 'ਤੇ ਤੁਰਨ ਦਾ ਉਪਦੇਸ਼ ਤੇ ਸਿੱਖਿਆ ਦਿੱਤੀ।